ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਤੀਜਾ। ਹਰ ਜੀਉ ਤੁਧਨੁ ਸਦਾ ਸਾਲਾਹੀ ਪਿਆਰੇ, ਜਿਚਰ ਘਟ ਅੰਤਰ ਹੈ ਸਾਸਾ।
ਜਿਚਰ ਘਟ ਅੰਤਰ ਹੈ ਸਾਸਾ।
ਇਕ ਪਲ ਖਿਨ ਵਿਸਰਹਿ ਤੂੰ ਸੁਆਮੀ, ਜਾਣਹੁ ਬਰਸ ਪਚਾਸਾ। ਹਮ ਮੂਕ ਹਮ ਮੂੜ ਮੁਗਧ ਸਦਾ ਸੇ ਭਾਈ, ਗੁਰ ਕੈ ਸ਼ਬਦ ਪਰਗਾਸਾ।
ਗੁਰ ਕੈ ਸ਼ਬਦ ਪ੍ਰਗਾਸਾ, ਹੇਠਾਂ ਰਾਰਾ ਉਚਾਰਨ ਕਰਨਾ ਹੈ।
ਹਮ ਮੂੜ ਮੁਗਧ ਸਦਾ ਸੇ ਭਾਈ, ਗੁਰ ਕੈ ਸ਼ਬਦ ਪ੍ਰਗਾਸਾ। ਹਰ ਜੀਉ ਤੁਮ ਆਪੇ ਦੇਹ ਬੁਝਾਈ। ਹਰ ਜੀਉ ਤੁਧ ਵਿਟਹੁ ਵਾਰਿਆ ਸਦ ਹੀ, ਤੇਰੇ ਨਾਮ ਵਿਟਹੁ ਬਲ ਜਾਈ।
ਇਸੇ ਤਰ੍ਹਾਂ ਹੀ ਵਿਸਰਾਮ ਲਾਉਣਾ ਹੈ। ਹਰ ਜੀਉ, ਇੱਥੇ ਠਮਕ ਹੈ। ਤੁਧ ਵਿਟਹੁ ਵਾਰਿਆ ਸਦ ਹੀ, ਇੱਥੇ ਵਿਸਰਾਮ ਹੈ। ਸਦ ਹੀ ਪਾਠ ਸੰਬੰਧਕ ਹੈ, ਪੋਲਾ ਬੋਲਣਾ ਹੈ। ਤੇਰੇ ਨਾਮ ਵਿਟਹੁ ਬਲ ਜਾਈ।
ਰਹਾਉ। ਹਮ ਸ਼ਬਦ ਮੋਏ ਸ਼ਬਦ ਮਾਰ ਜੀ ਵਾਲੇ ਭਾਈ।
ਹਾਂਜੀ, ਹਮ ਇੱਥੇ ਯਮਕ ਲਾ ਦੇਣੀ ਹੈ। ਹਮ ਸ਼ਬਦ ਮੋਏ ਸ਼ਬਦ ਮਾਰ ਜੀ ਵਾਲੇ ਭਾਈ।
ਸਬਦੇ ਹੀ ਮੁਕਤ ਪਾਈ, ਸਬਦੇ ਮਨ ਤਨ ਨਿਰਮਲ ਹੋਵਾ।
ਸਬਦੇ ਪਦ ਤੇ ਯਮਕ ਹੈ। ਸਬਦੇ ਮਨ ਤਨ ਨਿਰਮਲ ਹੁਆ।
ਹਰ ਵਸਿਆ ਮਨ ਆਈ। ਗੁਰ ਸਬ ਸ਼ਬਦ ਗੁਰ ਦਾਤਾ ਜਿਤ ਮਨ ਰਾਤਾ, ਹਰ ਸਿਉ ਰਹਿਆ ਸਮਾਈ। ਸ਼ਬਦ ਨਾ ਜਾਣਹਿ ਸੇ ਅੰਨੇ ਬੋਲੇ, ਸੇ ਕਿਤ ਆਏ ਸੰਸਾਰਾ।
ਹਾਂਜੀ, ਬੋਲੇ ਬੋਲਣਾ ਹੈ, ਬੋਲੇ ਨਹੀਂ ਕਹਿਣਾ, ਬੋਲੇ।
ਹਰ ਰਸ ਨਾ ਪਾਇਆ ਬਿਰਥਾ ਜਨਮ ਗਵਾਇਆ, ਜੰਮਹਿ ਵਾਰੋ ਵਾਰਾ। ਬਿਸਟਾ ਕੇ ਕੀੜੇ ਬਿਸਟਾ ਮਾਹਿ ਸਮਾਣੇ, ਮਨ ਮੁਖ ਮੁਗਧ ਗੁਬਾਰਾ। ਆਪੇ ਕਰ ਵੇਖੈ ਮਾਰਗ ਲਾਏ ਭਾਈ, ਤਿਸ ਬਿਨ ਅਵਰ ਨਾ ਕੋਈ। ਜੋ ਧੁਰ ਲਿਖਿਆ ਸੋ ਕੋਇ ਨਾ ਮੇਟੈ ਭਾਈ, ਕਰਤਾ ਕਰੇ ਸੋ ਹੋਈ।
ਹਾਂਜੀ, ਜੋ ਧੁਰ ਲਿਖਿਆ ਸੋ ਕੋਇ ਨਾ ਮੀਟੈ ਭਾਈ, ਇੱਥੇ ਵਿਸਰਾਮ ਹੈ। ਕਰਤਾ ਕਰੇ ਸੋ ਹੋਈ।
ਨਾਨਕ ਨਾਮ ਵਸਿਆ ਮਨ ਅੰਤਰ ਭਾਈ, ਅਵਰ ਨਾ ਦੂਜਾ ਕੋਈ। ਸੋਰਠ ਮਹੱਲਾ ਤੀਜਾ।
ਸੋਰਠ ਮਹੱਲਾ ਤੀਜਾ। ਗੁਰਮੁਖ ਭਗਤ ਕਰਹਿ ਪ੍ਰਭ ਭਾਵਹਿ, ਅਨਦਿਨ ਨਾਮ ਵਖਾਣੇ।
ਅਨ ਦਿਨ ਨਾਮ ਵਖਾਣੀ।
ਭਗਤਾ ਕੀ ਸਾਰ ਕਰਹਿ ਆਪ ਰਾਖਹਿ, ਜੋ ਤੇਰਾ ਮਨ ਭਾਣੇ। ਤੂੰ ਗੁਣ ਦਾਤਾ ਸ਼ਬਦ ਪਛਾਤਾ, ਗੁਣ ਕਹਿ ਗੁਣੀ ਸਮਾਣੇ। ਮਨ ਮੇਰੇ ਹਰ ਜੀਉ ਸਦਾ ਸਮਾਲ, ਅੰਤ ਕਾਲ ਤੇਰਾ ਬੇਲੀ ਹੋਵੈ, ਸਦਾ ਨਿਭੈ ਤੇਰੇ ਨਾਲ। ਰਹਾਉ। ਦੁਸ਼ਟ ਚੌਕੜੀ ਸਦਾ ਕੂੜ ਕਮਾਵਹਿ, ਨਾ ਬੂਝਹਿ ਵਿਚਾਰੇ। ਨਿੰਦਾ ਦੁਸ਼ਟੀ ਤੇ ਕਿਨ ਫਲ ਪਾਇਆ, ਹਰਨਾਖਸ ਨਖਹਿ ਬਿਦਾਰੇ।
ਹਰਣਾਕਸ ਨਹੀਂ ਕਹਿਣਾ, ਖੱਖਾ ਵਿੱਚ ਸ਼ੁੱਧ ਬੋਲਣਾ।
ਹਰਣਾ ਹਰਨਾਖਸ
ਰਨਾਕਸ।
ਹਰਣਾਖਸ, ਹਰਣਾਖਸ ਨਖਹਿ ਬਿਦਾਰੇ।
ਹਰਨਾ। ਪ੍ਰਹਿਲਾਦ ਜਨ ਸਦ ਹਰ ਗੁਣ ਗਾਵੈ, ਹਰ ਜੀਉ ਲਏ ਉਬਾਰੇ। ਆਪਸ ਕੋ ਬਹੁ ਭਲਾ ਕਰ ਜਾਣੈ, ਮਨ ਮੁਖ ਮਤ ਨ ਕਾਈ। ਸਾਧੂ
ਹਾਂਜੀ, ਮਨਮੁਖ ਮਤ ਨਾ ਕਾਈ।
ਸਾਧੂ ਜਨ ਕੀ ਨਿੰਦਾ ਵਿਆਪੇ, ਜਾਸਨ ਜਨਮ ਗਵਾਈ। RAM ਨਾਮ ਕਦੇ ਚੇਤਹਿ ਨਾਹੀ, ਅੰਤ ਗਏ ਪਛਤਾਈ। ਸਫਲ ਜਨਮ ਭਗਤਾ ਕਾ ਕੀਤਾ, ਗੁਰ ਸੇਵਾ ਆਪ ਲਾਏ। ਸਬਦੇ ਰਾਤੇ ਸਹਜੇ ਮਾਤੇ, ਅਨਦਿਨ ਹਰ ਗੁਣ ਗਾਏ। ਨਾਨਕ ਦਾਸ ਕਹੈ ਬੇਨੰਤੀ, ਹਉ ਲਾਗਾ ਤਿਨ ਕੈ ਪਾਏ।
ਸੋਰਠ ਮਹੱਲਾ ਤੀਜਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਆਪਣਾ ਭਾਣੈ ਜੋ ਚੱਲੈ ਭਾਈ, ਵਿਛੜ ਚੋਟਾ ਖਾਵੈ। ਬਿਨ ਸਤਗੁਰ ਸੁਖ ਕਦੇ ਨਾ ਪਾਵੈ ਭਾਈ, ਫੇਰ ਫੇਰ ਪਛੋਤਾਵੈ। ਹਰ ਕੇ ਦਾਸ ਸੁਹੇਲੇ ਭਾਈ, ਜਨਮ ਜਨਮ ਕੇ ਕਿਲਬਿਖ ਦੁਖ ਕਾਟੇ, ਆਪੇ ਮੇਲ ਮਿਲਾਈ। ਇਹ ਮਿਲਾਈ ਉਚਾਰਨ ਕਰਨਾ ਹੈ, ਮੰਮੇ ਦੀ ਸਿਹਾਰੀ ਨਾਲ, ਮਲਾਈ ਨਹੀਂ ਕਹਿਣਾ, ਮੰਮੇ ਦੀ ਸਿਹਾਰੀ ਨਾਲ ਮਿਲਾਈ। ਰਹਾਉ। ਇਹੋ ਕੁਟੰਬ ਸਭ ਜੀਅ ਕੇ ਬੰਧਨ ਭਾਈ, ਭਰਮ ਭੁੱਲਾ ਸੈਸਾਰਾ। ਸੈਸਾਰਾ ਬਿੰਦੀ ਨਾਲ ਉਚਾਰਨ ਕਰਨਾ। ਬਿਨ ਗੁਰ ਬੰਧਨ ਟੂਟਹਿ ਨਾਹੀ, ਗੁਰਮੁਖ ਮੋਖ ਦੁਆਰਾ। ਬਿਨ ਗੁਰ ਇੱਥੇ ਠਮਕ ਲਾ ਦੇਣੀ ਹੈ। ਬੰਧਨ ਟੂਟਹਿ ਨਾਹੀ, ਕਿਤੇ ਟੂਟਹਿ ਪਦ ਆਉਂਦਾ, ਤੱਤਾ ਪਹਿਲਾਂ ਹੁੰਦਾ, ਇੱਥੇ ਦੋਵੇਂ ਟੈਂਕੇ ਹਨ, ਟੂਟਹਿ ਉਚਾਰਨ ਕਰਨਾ ਹੈ। ਬੰਧਨ ਟੂਟਹਿ ਨਾਹੀ, ਉੱਥੇ ਵਿਸਰਾਮ ਹੈ। ਗੁਰਮੁਖ ਮੋਖ ਦੁਆਰਾ ਸੰਬੰਧਕ ਪਾਠ ਹੈ। ਕਰਮ ਕਰਹਿ ਗੁਰ ਸ਼ਬਦ ਨਾ ਪਛਾਣਹਿ, ਮਰ ਜਨਮ ਹੈ ਵਾਰੋ ਵਾਰਾ। ਹਉ ਮੇਰਾ ਜਗ ਪਲਚ ਰਹਿਆ ਭਾਈ, ਕੋਈ ਨਾ ਕਿਸ ਹੀ ਕੇਰਾ। ਗੁਰਮੁਖ ਮਹਿਲ ਪਾਇਨ ਗੁਣ ਗਾਵਨ, ਨਿਜ ਘਰ ਹੋਏ ਬਸੇਰਾ। ਐਥੈ ਬੂਝੈ ਸੋ ਆਪ ਪਛਾਣੈ, ਹਰ ਪ੍ਰਭ ਹੈ ਤਿਸ ਕੇਰਾ। ਸਤਿਗੁਰੂ ਸਦਾ ਦਇਆਲ ਹੈ ਭਾਈ, ਵਿਣ ਭਾਗਾ ਕਿਆ ਪਾਈਐ। ਸਤਿਗੁਰੂ ਪਦ ਤੇ ਯਮਕ ਲਾ ਦੇਣੀ।
ਏਕ ਨਜ਼ਰ ਕਰ ਵੇਖੈ ਸਭ ਉਪਰ, ਜਿਹਾ ਭਾਉ ਤੇਹਾ ਫਲ ਪਾਈਐ। ਨਾਨਕ ਨਾਮ ਵਸੈ ਮਨ ਅੰਤਰ, ਵਿੱਚਹੁ ਆਪ ਗਵਾਈਐ।
ਸੋਰਠ ਮਹੱਲਾ ਤੀਜਾ। ਚੌਤੁਕੇ। ਸੱਚੀ ਭਗਤ ਸਤਿਗੁਰ ਤੇ ਹੋਵੈ, ਸੱਚੀ ਹਿਰਦੈ ਬਾਣੀ। ਸਤਿਗੁਰ ਸੇਵੇ ਸਦਾ ਸੁਖ ਪਾਏ, ਹਉਮੈ ਸ਼ਬਦ ਸਮਾਣੀ।
ਹਉਮੈ ਸ਼ਬਦ ਸਮਾਣੀ।
ਬਿਨ ਗੁਰ ਸਾਚੇ ਭਗਤ ਨਾ ਹੋਵੀ, ਹੋਰ ਭੂਲੀ ਫਿਰੈ ਇਆਣੀ। ਮਨ ਮੁਖ ਫਿਰਹਿ ਸਦਾ ਦੁਖ ਪਾਵਹਿ, ਡੂਬ ਮੋਏ ਬਿਨ ਪਾ ਡੂਬ ਮੋਏ ਵਿਣ ਪਾਣੀ।
ਹਾਂਜੀ, ਵੇਣ ਪਾਠ ਹੈ, ਡੂਬ ਮੋਏ ਵੇਣ ਪਾਣੀ।
ਭਾਈ ਰੇ ਸਦਾ ਰਹੋ ਸਰਣਾਈ, ਆਪਣੀ ਨਦਰ ਕਰੇ ਪਤ ਰਾਖੈ, ਹਰ ਨਾਮੋ ਦੇ ਵਡਿਆਈ। ਰਹਾਉ। ਪੂਰੇ ਗੁਰ ਤੇ ਆਪ ਪਛਾਤਾ, ਸ਼ਬਦ ਸੱਚੈ ਵਿਚਾਰਾ। ਹਿਰਦੈ ਜਗ ਜੀਵਨ ਸਾਧ ਵਸਿਆ।
ਹਿਰਦੈ ਜਗ ਜੀਵਨ ਸਦ ਵਸਿਆ, ਹਿਰਦੈ ਪਦ ਤੇ ਯਮਕ ਲਾ ਦੇਣੀ ਹੈ।
ਹਿਰਦੈ ਜਗ ਜੀਵਨ ਸਾਧ ਵਸਿਆ, ਤਾਜ ਕਾਮ ਕ੍ਰੋਧ ਅਹੰਕਾਰਾ।
ਤਾਜ ਇੱਥੇ ਯਮਕ ਲਾ ਦੇਣੀ ਹੈ, ਤਾਜ ਪੋਲਾ ਹੀ ਪਦ ਉਚਾਰਨ ਕਰਨਾ ਹੈ। ਤਾਜ ਕਾਮ ਕ੍ਰੋਧ ਅਹੰਕਾਰਾ।
ਸਦਾ ਹਜੂਰ ਰਵਿਆ ਸਭ ਠਾਈ, ਹਿਰਦੈ ਨਾਮ ਅਪਾਰਾ। ਜੁਗ ਜੁਗ ਬਾਣੀ ਸ਼ਬਦ ਪਛਾਣੀ, ਨਾਉ ਮੀਠਾ ਮਨਹਿ ਪਿਆਰਾ।
ਨਾਉ ਮੀਠਾ ਮਨ ਹੈ ਪਿਆਰਾ।
ਸਤਿਗੁਰ ਸੇਵ ਜਿਨ ਨਾਮ ਪਛਾਤਾ, ਸਫਲ ਜਨਮ ਜਗ ਆਇਆ। ਹਰ ਰਸ ਚਾਖ ਸਦਾ ਮਨ ਤ੍ਰਿਪਤਿਆ, ਗੁਣ ਗਾਵੈ ਗੁਣੀ ਅਘਾਇਆ। ਕਮਲ ਪ੍ਰਗਾਸ ਸਦਾ ਰੰਗ ਰਾਤਾ, ਅਨਹਦ ਸ਼ਬਦ ਵਜਾਇਆ।
ਅਨਹਦ ਸ਼ਬਦ ਸੰਬੰਧ ਕੀ ਹੈ?
ਅਨਹਦ ਸ਼ਬਦ ਵਜਾਇਆ। ਤਨ ਮਨ ਨਿਰਮਲ ਨਿਰਮਲ ਬਾਣੀ, ਸੱਚੇ ਸੱਚ ਸਮਾਇਆ। RAM ਨਾਮ ਕੀ ਗਾਤ ਕੋਇ ਨਾ ਬੂਝੈ।
ਗਤ ਪਦ ਤੇ ਠਮਕ ਲਾ ਦੇਣੀ ਹੈ। RAM ਨਾਮ ਕੀ ਗਤ ਕੋਈ ਨਾ ਬੂਝੈ।
ਗੁਰਮਤ ਗੁਰਮਤ ਹਿਰਦੈ ਸਮਾਈ, ਗੁਰਮੁਖ ਹੋਵੈ ਸੋ ਮਾਗ ਪਛਾਣੈ।
ਸੋ ਇਸੇ ਤਰ੍ਹਾਂ ਹੀ ਔਂਕੜ ਨਾਲ ਸੋ ਹੋੜਾ ਨਹੀਂ ਲਾ ਦੇਣਾ। ਗੁਰਮੁਖ ਹੋਵੈ ਸੋ ਮਾਗ ਪਛਾਣੈ।
ਹਰ ਰਸ ਰਸਨ ਰਸਾਈ, ਜਾਪ ਤਪ ਸੰਜਮ ਸਭ ਗੁਰ ਤੇ ਹੋਵੈ, ਹਿਰਦੈ ਨਾਮ ਵਸਾਈ। ਨਾਨਕ ਨਾਮ ਸਮਾਲਹਿ ਸੇ ਜਨ ਸੋਹਨ, ਦਰ ਸਾਚੈ ਪਤ ਪਾਈ।
ਸੋਰਠ ਮਹੱਲਾ ਤੀਜਾ। ਦੋ ਤੁਕੇ। ਸਤਿਗੁਰ ਮਿਲਿਐ ਉਲਟੀ ਭਈ ਭਾਈ, ਜੀਵਤ ਮਰੈ ਤਾ ਬੂਝ ਪਾਏ। ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ।
ਸੋ ਗੁਰੂ ਸੋ ਸਿੱਖ ਹੈ ਭਾਈ ਜਿਸ ਜੋਤੀ ਜੋਤ ਮਿਲਾਏ।
ਮਨ ਰੇ ਹਰ ਹਰ ਸੇਤੀ ਲਿਵ ਲਾਏ। ਮਨ ਹਰ ਜਪ ਮੀਠਾ ਲਾਗੈ ਭਾਈ, ਗੁਰਮੁਖ ਪਾਏ ਹਰ ਥਾਏ। ਰਹਾਉ।
ਹਰ ਥਾਏ ਇਕੱਠਾ ਨਹੀਂ ਕਹਿਣਾ, ਗੁਰਮੁਖ ਪਾਏ ਹਰ ਥਾਏ।
ਹਰ ਥਾਇ। ਬੇ ਬਿਨ ਗੁਰ ਪ੍ਰੀਤ ਨ ਊਪਜੈ ਭਾਈ, ਮਨਮੁਖ ਦੂਜੈ ਭਾਏ।
ਰਹਾਉ।
ਟੁਟਹਿ
ਨਹੀਂ ਜੀ,
ਟੁਟਹਿ ਤੋਹ ਤੋਹ ਕੁੱਟਹਿ ਮਨਮੁਖ ਕਰਮ ਕਰਹਿ ਭਾਈ।
ਤੋਹ ਧਿਆਨ ਨਾਲ ਉਚਾਰਨ ਕਰਨਾ ਹੈ। ਤੋਹ ਤੋਹ ਨਹੀਂ ਕਹਿ ਦੇਣਾ, ਤੱਤੇ ਹੋੜਾ ਹਾਹੇ ਹੋੜਾ ਤੱਤੇ ਔਂਕੜ ਹਾਹਾ ਤੋਹ ਤੋਹ ਕੁੱਟੈ ਹੈ, ਇੱਥੇ ਠਮਕ ਹੈ। ਮਨਮੁਖ ਕਰਮ ਕਰਹਿ ਭਾਈ।
ਤੋਹ ਕੁੱਟਹਿ ਮਨਮੁਖ ਕਰਮ ਕਰਹਿ ਭਾਈ, ਪੱਲੇ ਕਿਛੂ ਨਾ ਪਾਏ। ਗੁਰ ਮਿਲਿਐ ਨਾਮ ਮਨ ਰਵਿਆ ਭਾਈ, ਸਾਚੀ ਪ੍ਰੀਤ ਪਿਆਰ। ਸਦਾ ਹਰ ਕੇ ਗੁਣ ਰਵੈ ਭਾਈ,
ਸਦਾ ਹਰ ਕੇ ਗੁਣ ਰਵੈ ਭਾਈ।
ਗੁਰ ਕੈ ਹੇਤ ਅਪਾਰ। ਆਇਆ ਸੋ ਪ੍ਰਵਾਨ ਹੈ ਭਾਈ, ਜੇ ਗੁਰ ਸੇਵਾ ਚਿਤ ਲਾਏ। ਨਾਨਕ ਨਾਮ ਹਰ ਪਾਈਐ ਭਾਈ, ਗੁਰ ਸਬਦੀ ਮਿਲਾਏ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।